ਇਹ ਮਸ਼ੀਨਾਂ ਸਾਹਮਣੇ ਲੋਟਾ ਚੱਲ ਰਹੀ ਆ, ਇੱਧਰ ਉਹ ਸਾਹਮਣੇ ਦਿਖ ਰਹੀ ਆ ਤੇ ਇੱਧਰ ਆਪਣੇ ਚੱਲ ਰਹੀ ਆ। ਵੀ ਯਾਨੀ ਕਿ ਉਹ ਵੀ ਬੰਦਾ ਪੂਰਾ ਗੁੱਸੇ 'ਚ ਹੈ ਭਜਾਉਣ ਨੂੰ, ਤੇ ਬੰਦਾ ਆਪਣਾ ਹੀ ਪੂਰਾ ਗੁੱਸੇ 'ਚ ਆ ਰਿਹਾ ਹੈ। ਇੱਕ ਦੂਜੇ ਦਾ ਮੁਕਾਬਲਾ ਕਰ ਰਿਹਾ, ਯਾਨੀ ਕਿ ਇਹਨਾਂ ਨੂੰ ਇਹ ਨਹੀਂ ਹੈਗਾ ਕਿ ਪਿੱਛੇ ਕਿਸੇ ਦੇ ਦਾਣੇ ਆਉਂਦੇ ਆ ਜਾਂ ਕੁਝ ਹੋਊਗਾ, ਉਹ ਤਾਂ ਚੱਕਰ ਹੀ ਨਹੀਂ ਹੈਗਾ। ਮੁਕਾਬਲਾ ਚੱਲ ਰਿਹਾ ਜੀ ਇਹਨਾਂ ਦੋਨਾਂ ਦਾ। ਉਹ ਦੇਖੋ ਸਾਹਮਣੇ ਲੋਟੇ ਆ ਤੇ ਇੱਧਰ Matharu ਆ। ਤੇ ਪਿੱਛੇ ਜ਼ਿਮੀਂਦਾਰ ਦਾ ਕੋਈ ਪਤਾ ਨਹੀਂ ਇਹਨਾਂ ਨੂੰ ਕਿ ਪਿੱਛੇ ਦੇ ਦਾਣੇ ਆਈ ਜਾਣ, ਜੋ ਮਰਜ਼ੀ ਹੋਈ ਜਾਏ, ਇਹਨਾਂ ਆਪਦਾ ਹੀ ਹਿਸਾਬ ਕਿਤਾਬ ਲਾਈ ਜਾਂਦੇ ਵੀ ਸਾਡੀ ਮਸ਼ੀਨ ਭੱਜਣੀ ਚਾਹੀਦੀ ਆ। ਉਹਨੂੰ ਉੱਤੇ ਬਹਾਇਆ ਸੀ ਇੱਕ ਨੂੰ, ਉਹ ਉੱਤੇ ਝੂਟੇ ਲੈਂਦਾ ਫਿਰਦਾ ਜਵਾਨ। ਮਾਲਕ ਜਿਹੜਾ ਜ਼ਮੀਨ ਦਾ ਨਹੀਂ, ਜਿਹਦੀ ਫਸਲ ਵੱਢਣ ਡਿਆ, ਉਹ ਉੱਪਰ ਝੂਟੇ ਲੈਂਦਾ ਫਿਰਦਾ ਹੈ। ਡਰਾਈਵਰ ਸਾਹਿਬ ਫੁੱਲ ਜਾ ਰਿਹਾ, ਤੇਜ਼ੋ ਤੇਜ਼ ਹੈ। ਉਧਰ ਲੋਟੇ ਵਾਲਾ ਇਹਦੋਂ ਗੁੱਸੇ 'ਚ ਹੈ ਕਿ ਮੇਰੇ ਜਿੱਡਾ ਕੋਈ ਹੈ ਹੀ ਨਹੀਂ, ਸਾਡਾ ਬੰਦਾ ਹੁੰਦਾ ਮੇਰੇ ਜਿੱਡਾ ਨਹੀਂ ਕੋਈ ਹੈਗਾ। ਗੁੱਸਾ ਚੜ੍ਹੀ ਜਾਂਦਾ ਇਹਨਾਂ ਨੂੰ ਦੋਨਾਂ ਨੂੰ ਆਪਸ ਵਿੱਚ ਦੇਖ ਦੇਖ ਕੇ। ਹੁਣ ਅੱਜ ਦਾ ਆਪਾਂ ਇੰਨਾ ਹੀ ਤੁਹਾਨੂੰ ਦਿਖਾ ਸਕਦੇ, ਤੁਹਾਨੂੰ ਕੱਲ੍ਹ ਨੂੰ ਨਵੇਂ ਸਿਰੋਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਤੇ ਆਪਾਂ ਜੀ ਅੱਜ ਕੋਟੇ ਕੱਲ੍ਹ ਵੀ ਮਸ਼ੀਨ ਚਲਾਈ ਆ ਤੇ ਅੱਜ ਵੀ ਚਲਾਉਣ ਲੱਗੇ। ਤੇ ਯਾਨੀ ਕਿ ਆਪਾਂ ਨੂੰ ਲਗਭਗ 2 ਦਿਨ ਹੋ ਗਏ ਚੱਲਦੀ ਨੂੰ, ਕਿਉਂਕਿ ਆਪਣੇ ਕੋਲ ਟਾਈਮ ਨਹੀਂ ਨਿਕਲਿਆ ਵੀਡੀਓ ਬਣਾਉਣ ਦਾ ਵੀ ਯਾਨੀ ਕਿ ਚਲਦੀ ਮਸ਼ੀਨ ਦੀ। ਤੇ ਅੱਜ ਆਪਾਂ ਮਸ਼ੀਨ ਕੋਲ ਆਏ ਕਿਉਂਕਿ ਧੁੱਪ ਬਹੁਤ ਪੈਂਦੀ ਰਹੀ ਸੀ ਪਹਿਲੇ, ਜਿੱਦਾਂ ਕਿ ਐਮਪੀ ਆਏ, ਇੱਕ ਤਾਂ ਨੀਂਦਰੇ ਹੋ ਗਏ, ਇੱਕ ਧੁੱਪ ਤੋਂ ਬਹੁਤ ਹੀ ਮੈਂ ਇੱਥੇ ਡੇਰੇ ਤੇ ਪਿਆ ਰਹਿੰਦਾ ਸੀ, ਉੱਦਾਂ ਉੱਥੇ ਸੁਬਾਹ ਦੀ ਬਣਾ ਦਿੱਤੀ ਆਪਾਂ ਨੇ। ਤੇ ਹੁਣ ਮਸ਼ੀਨ ਆ, ਅੱਜ ਆਪਾਂ ਜਾਣਾ ਨਾਲੇ ਤਾਂ ਐਮਪੀ ਜਾ ਰਹੇ ਦੁਬਾਰਾ ਫਿਰ ਵਾਪਸੀ, ਉੱਦਾਂ ਜਾ ਰਹੇ ਬਾਈਕ ਤੇ, ਤੇ ਨਾਲੇ ਮਸ਼ੀਨ ਇੱਥੇ ਚਲਾ ਕੇ ਤੇ ਬੰਦੇ ਬਦਲੀ ਕਰਨੇ ਆਪਣੇ। ਜਿਹੜੇ ਦਸ਼ਮੇਸ਼ ਵਾਲੇ ਬੰਦੇ ਆ, ਉਹਨਾਂ ਦਾ ਝਗੜਾ ਹੋ ਗਿਆ ਰਾਤ ਥੋੜ੍ਹਾ ਜਿਹਾ, ਤੇ ਉਹ ਆ ਰਿਹਾ ਜੀ, ਉਹ ਇੱਥੇ ਲੈ ਕੇ ਆ ਰਿਹਾ ਤੇ ਇਹ ਬੰਦੇ ਉੱਥੇ ਜਾ ਰਹੇ ਆ ਦੋ। ਤੇ ਹੁਣ ਆਪਾਂ ਜੀ ਆਹ ਦੇਖੋ, ਤੁਹਾਨੂੰ ਏਰੀਆ ਬਹੁਤ ਖੜਾ ਜੀ, ਕੋਟੇ ਏਰੀਏ 'ਚ ਜਿੱਥੇ ਹੈਗੇ ਆ ਅਸੀਂ। ਦੇਖੋ ਤਕਰੀਬਨ ਇਹ ਕਣਕ ਹੀ ਕਣਕ ਖੜੀ ਆ, ਮਸ਼ੀਨਾਂ ਇੱਥੇ ਸਿਰਫ ਦੋ ਆ, ਚੈੱਕ ਕਰੋ, ਕੋਈ ਮਸ਼ੀਨ ਨਹੀਂ ਆਹਮਣੇ ਸਾਹਮਣੇ ਦਿਖਦੀ, ਇੱਕ ਆਪਣੇ ਖੜੀ ਆ ਤੇ ਇੱਕ ਉਹ ਸਾਹਮਣੇ ਚੱਲ ਰਹੀ ਹੈ ਲੋਟੇ। ਤੇ ਬਾਕੀ ਆਪਾਂ ਏਜੰਟ ਜਿਹੜਾ ਤੁਹਾਨੂੰ ਏਜੰਟ ਨਾਲ ਮਿਲਾਉਂਦੇ ਆ। ਆਹ ਏਜੰਟ ਹੈ ਜੀ ਮੇਰਾ, ਇਹਦੇ ਕੋਲ 15 ਸਾਲ ਹੋ ਗਏ ਆਉਂਦੇ ਨੇ ਆਪਾਂ ਨੂੰ। ਟਰੈਕਟਰ ਇਸ ਸਾਲ ਬਦਲੀ ਕੀਤਾ ਇਹਨੇ। ਰੁਕ ਜਾ, ਬੰਦ ਕਰ ਦੇ ਇੱਥੇ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੇ ਅੱਜ ਗੱਡੀ ਲੇਟ ਕਿਉਂ ਚਲਵਾਈ ਆ?
आज ही थोड़ा ਗੱਡੀ में काम किया था थोड़ा बहुत।
हाँ, इसलिए तुमने रात बता देता ना कि सुबह जल्दी निकालनी है गाड़ी, जो सुबह चलानी है 5-6 बजे, हम नाइट को कर लेते, थोड़ा सा काम था।
अरे, लेकिन आपको अभी सीजन चालू हो गया, तो ये नाइट का ही काम है, नाइट में करना चाहिए ये काम।
आपको क्या लग रहा है, इस साल हमारा 300-400 बीघा करा दोगे कि 200 में सारोगे?
भाई, जो तुम्हारे भाग्य में होगा वो मिलेगा।
अच्छा, भाग्य में जो मेरे नसीब में है, हाँ, वो मिलेगा।
वो मिलेगा।
तेरे को कुछ पता है मेरे नसीब में कितना है?
मैं क्या बताऊं इस बात को।
कुछ पता तो होगा कि तुम्हारे नसीब में इतना है।
नहीं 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 नहीं, सब ऊपर वाला सब अच्छा ही देगा तुम्हारे लिए।
अच्छा, वैसे तो कभी अपने के साथ ऐसा तो है नहीं, खाली तो नहीं मुड़े नहीं है, बाकी सब ऊपर वाले के।
हाँ। नहीं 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 नहीं, वो नहीं, ऊपर वाले की।
ते मैं नरेश MP जा रहा यार, आज MP पे जा रहा हूँ।
MP में वहाँ पर क्या हुआ जो?
वहाँ थोड़ा सा लफड़ा हो गया ड्राइवरों का, तो रात गाड़ी छोड़ के भाग गए।
वहाँ तुम्हारे गांव में?
दूसरी गाड़ी वो उधर भाग गए थे गांव में। मैंने बोला कि इधर आ जाओ, इधर से मैं दो बंदे उधर ले जाता हूँ।
हाँ,
सही बात है ना?
सही बात है।
तो आज कितना काम है अपने पास? फिक्स बताना, सच बोल के।
आज हो जाएगा 30-35 बीघा करीब।
या पास पास में करना है, कहीं और भी ले जाओगे?
नहीं, वो यहाँ भी कटेंगे, दो तीन टुकड़े तो यहाँ कटेंगे, फिर वो अपने खेतों के पास कटेंगे। ऐसे
नहीं, यहाँ लगभग कितने हो जाएंगे इधर इधर?
अब इधर तो अभी यो मान लो, अभी तो इधर तो यही हो जाएगा 10-12 बीघा, 15 बीघा करीब।
अच्छा, बाकी फिर अपने खेत के पास जाना।
फिर अपने खेतों के पास चलेगी।
अच्छा, वो कटर की यार समस्या बहुत आती ना तारने में इधर।
कटर की क्या, अभी रास्ते नहीं बने ना।
ਰਸਤੇ ਬਣਾਈਏ, ਆਪਾਂ ਹੀ ਬਣਾਉਣੇ ਰਸਤੇ, ਕਿਨੇ ਬਣਾਉਣੇ ਆ?
एक खेत वाले बनाते हैं तो खेत वाले तो फिर मना कर देते हैं ना।
ਟਰੈਕਟਰ ਇਸ ਸਾਲ ਨਵਾਂ ਲਿਆ?
ट्रैक्टर ना, इस बार अभी लिया था 2000।
अच्छा, DI XP plus tractor तो बड़ा लिया आपने। इसे किराया करते हो आप?
किराया क्या, घर का काम ही करते हैं अपन तो।
किराया नहीं ज़्यादा करते हो?
नहीं, किराया तो।
इस साल कोशिश करना कि ज़्यादा से ज़्यादा काम होए अपना, ठीक है?
नहीं नहीं नहीं, कोशिश करेंगे ना।
हाँ, ते हुण अब तेरे को फिक्र, मैं MP जा रहा हूँ आज।
MP? अरे वो तू MP जाएगा ना तो मेरे को बहुत बड़ी दिक्कत है, वो खड़ी हो जाएगी।
दिक्कत तो फिर होने की, हुण मैं क्या करूँ, मेरे उधर भी गाड़ी खड़ी है।
और तू साथ रहता है ना।
वो गाड़ी खड़ी है उधर भी।
हाँ, वो सही बात है।
वो बंदे भाग गए, गाड़ी उत्थे खड़ी है।
हाँ मनोज।
ਚਲਾ ਰਿਹਾ ਜੀ, ਮਸ਼ੀਨ ਹੈ ਸਾਹਮਣੇ ਆ ਰਹੀ ਆ।
हाँ।
ਬੰਦਾ ਕਹਿੰਦਾ ਵੀ 15 ਕੁ ਵਿੱਘੇ ਇੱਥੇ ਹੈਗੇ ਆ, ਬਾਕੀ ਆਪਣੇ ਖੇਤ ਦੇ ਨਾਲ ਇੱਥੇ ਥੋੜੀ ਜਿਹੀ ਪਿੱਛੇ ਆ। ਯਾਨੀ ਕਿ ਇੱਥੇ ਉਹ ਕੰਮ MP ਵਾਲਾ ਦਾ ਕੰਮ ਹੈ ਨਹੀਂ ਜਮਾਂ ਹੀ। ਤੁਸੀਂ ਦੇਖ ਹੀ ਰਹੇ ਏਰੀਆ ਕਿੱਦਾਂ ਦਾ ਹੈ। ਕੋਈ ਇੱਥੇ ਦਰਖਤ ਨਹੀਂ, ਕੋਈ ਕੁਝ ਨਹੀਂ, ਕੋਈ ਪੱਥਰ ਨਹੀਂ, ਪਲੇਨ ਏਰੀਆ, ਕੋਈ ਵੱਟ ਨਹੀਂ ਹੈਗੀ ਖੇਤਾਂ ਵਿੱਚ। ਨਜ਼ਾਰੇ ਨੇ ਇੱਥੇ, ਪੂਰੇ ਨਜ਼ਾਰੇ ਆ। ਤੇ ਉਹਦੇ ਨਾਲੋਂ, MP ਨਾਲੋਂ ਇੱਥੇ ਚਾਰ ਪੈਸੇ ਘੱਟ ਬਣਾ ਲਓ, ਇੱਥੇ ਲਾਉਣ 'ਚ ਫਾਇਦਾ। ਉੱਥੇ ਤਾਂ ਸਮੱਸਿਆ ਬੜੀ ਆਉਂਦੀ ਹੈ ਮਸ਼ੀਨ ਦੀ ਇੱਧਰ ਉੱਧਰ ਜਾਣ ਦੀ। ਤੇ ਦੂਸਰੀ ਗੱਲ ਹੈ ਕਿ ਉੱਥੇ ਨੱਠ ਭੱਜ ਬੜੀ ਆ।
उनको काई बताऊं तो मैं नहीं बता।
ਇੱਕ ਉੱਥੇ ਡਰਾਈਵਰ ਬਹੁਤ ਚਾਲੂ ਹੁੰਦੇ ਉਹ ਏਰੀਆ 'ਚ। ਉੱਥੇ ਪਤਾ ਨਹੀਂ ਕਾਰਨ ਕੀ ਆ, ਕੀ ਗੱਲ ਹੈ MP ਦੇ ਵਿੱਚ। ਤੇ ਕਰਦੇ ਹਾਂ ਜੀ ਮਸ਼ੀਨ ਚਾਲੂ। ਆਪਣਾ ਅੱਜ ਤਕਰੀਬਨ ਹੋ ਗਿਆ 10:30 ਦਾ ਟਾਈਮ ਹੋ ਗਿਆ ਅੱਜ, ਕਿਉਂਕਿ ਲੇਟ ਚਲਾਈ ਹੈ ਥੋੜਾ ਜਿਹਾ ਨਾ। ਸਾਨੂੰ ਸਵੇਰੇ ਪਤਾ ਲੱਗਾ ਜੀ ਇਹਦੀ ਜਿਹੜੀ ਵਾਟਰ ਬਾਡੀ ਆ ਨਾ, ਵਾਟਰ ਬਾਡੀ ਦੇ ਪੱਖਾ ਢਿੱਲਾ ਹੋਇਆ ਪਿਆ ਸੀ, ਉਹਦਾ ਕਿਉਂਕਿ ਬੈਰਿੰਗ ਢਿੱਲਾ ਸੀ। ਜੇਕਰ ਚੱਲਦੀ ਤਾਂ ਇਦਾਂ ਮਸ਼ੀਨ ਹੈਗੀ ਸੀ, ਜੇਕਰ ਚਲਾਉਂਦੇ ਚੱਲ ਵੀ ਸਕਦੀ, ਬਾਕੀ ਉਹਦਾ ਪਤਾ ਨਹੀਂ ਹੈਗਾ। ਜੇਕਰ ਵਾਟਰ ਬਾਡੀ ਬੈਰਿੰਗ ਟੁੱਟ ਕੇ ਬਾਹਰ ਨਿਕਲੇ, ਕੁਝ ਕਰਦੀ, ਨੁਕਸਾਨ ਰੈਡੀਏਟਰ, ਨਵਾਂ ਰੈਡੀਏਟਰ ਪਾਇਆ ਆਪਾਂ 18,000 ਦਾ, ਤੇ ਐਵੇਂ ਨੁਕਸਾਨ ਕਰਦੀ ਆ ਆਪਣੇ ਰੈਡੀਏਟਰ ਦਾ। ਇਹਦੇ ਕਰਕੇ ਆਪਾਂ 2 ਘੰਟੇ ਲੇਟ ਚਲਾ ਲਾਂਗੇ, ਉਹ ਫਾਇਦਾ। ਤੇ ਚੱਲ, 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 ਜਾਣੇ ਦੇ, बंद कर दे।
वो गाड़ी आ गई, गाड़ी।
हाँ, बाहर ही फिर चला लेंगे। मैं ये बोल रहा, इसका रेट क्या चल जो?
रेट का तो इस बार अनुमान ही नहीं लग रहा।
क्या क्या चाह रही हो?
कोई तो बोलता है 500 में निकाल देंगे हम।
अच्छा।
फिक्स बीघे दे दो।
फिक्स बीघा 500 में?
500 में।
तो कोई क्या बोलते हैं?
कोई बोलते हैं कि हमारे 10 बीघा या 8 बीघे में निकाल दो।
फिर 700 का रेट ले लो।
700 है, 700 तो 700 भी मिल सकते हैं, 600 भी मिल सकते हैं।
नहीं, 700 तो सभी 700 चल रहा है, क्योंकि 700 के बिना काम चलता नहीं।
नहीं, वो तो बात मानी है आपकी।
ऐसे करो।
हाँ।
वो ट्रैक्टर आगे ले चलो, गाड़ी वो वहाँ ट्रैक्टर रोकना जहाँ खंबे से इधर वाले उसका ना, जा लेके जाओ तो वहाँ रोक देना, जल्दी जाना।
ठीक है, ठीक है। थोड़े आगे रोकूंगा, हाँ?
हाँ, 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 जा, गाड़ी आ गई।
नहीं, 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 कोई दिक्कत नहीं।
भाग जा। ਪੰਮੇ ਜੀ ਪਿੱਛੇ ਤੁਰ ਕੇ ਆ ਰਹੇ ਆ। ਕਰਤੀ ਸਟਾਰਟ ਕਰਮ ਵਾਲੇ ਨੇ, ਦੋ ਤਿੰਨ ਗੇੜੇ ਲੈਂਦੇ ਆ। ਅੱਜ ਲੇਟ ਚਲਾਈ ਹੈ ਜੀ ਆਪਾਂ ਮਸ਼ੀਨ, ਤੇ ਤੁਹਾਨੂੰ ਆਪਾਂ ਹੁਣ ਮਾਲ ਚੈੱਕ ਕਰਾਵਾਂਗੇ, ਮਸ਼ੀਨ ਦਾ ਮਾਲ ਕਿਸ ਤਰ੍ਹਾਂ ਦਾ ਨਿਕਲ ਰਿਹਾ। ਤੇ ਭਈਆ ਨੂੰ ਪੁੱਛਦੇ ਆ, ਕਿਹਦਾ ਖੇਤ ਹੈ ਉਹਨੂੰ ਪੁੱਛਦੇ ਆ। ਕਿੰਨੇ ਖੇਤ ਆ ਪੁੱਛਦਾ, ਦੱਸਿਆ ਨਹੀਂ ਇਹਨੇ। ਓਏ, ਆ ਪਾਸੇ ਕਰੀਂ। ਕਿੰਨੇ ਖੇਤ ਆਂਦਾ ਸੀ?
ਕਿੰਨੇ?
ਇਹਨੇ ਪੁੱਛਿਆ ਨਹੀਂ।
ਆ ਜਿਹੜਾ?
ਆਹੋ।
ਦੱਸਾਂ ਕੋਈ ਨਹੀਂ।
ਪੁੱਛਿਆ ਕਿ ਨਹੀਂ?
ਚੱਲ ਪੁੱਛਾਂਗੇ।
ਪਹਿਲਾਂ ਪੁੱਛੀ ਦਾ, ਵੱਢ ਕੇ ਪੁੱਛੀ ਜਾਂਦਾ ਨਹੀਂ।
ਤੁਸੀਂ ਜੜਵਾ ਨਹੀਂ, ਹੱਜਾ ਕੰਮ ਕਰਦੇ।
ਨਹੀਂ, ਇਹ ਜਾਣਾ ਨਹੀਂ, ਪਹਿਲਾਂ ਪੁੱਛਣਾ, ਬਾਅਦ ਚ ਪੁੱਛਿਆ ਵੱਢ ਜਾਂਦਾ।
ਪੁੱਛ ਲੈਣੇ ਕੋਈ।
ਇਹ ਤਾਂ ਕਾਗਜ਼ਾਂ ਵਾਲੀ ਗੱਲ ਕਰ ਦਿੱਤੀ ਤੂੰ ਕਿ ਹੋਰ ਕਾਹਦੀ ਹੈ? ਪਰ ਮੈਂ ਪੁੱਛਿਆ ਹੀ ਕੋਈ ਨਹੀਂ ਕਿੰਨਾ ਥਾਂ ਹੈ।
ਮੈਂ ਉਹ ਉੱਥੇ ਬੰਦਾ ਲਗਾ।
ਉਹ ਬੰਦਾ ਨਹੀਂ, ਇਹਨੂੰ ਪੁੱਛ ਲੈ ਰਾਮੂ ਕਾਕੇ ਨੂੰ। ਇਹਦਾ ਚਾਹ ਤਾਂ ਲਿਆ।
ये चाय तो लाया। चाय।
ये है कि उससे घर नरेश से।
आप पिला दो। हाँ? अरे हम खुद नहीं पीते, आपको कैसे पिलाएंगे?
फिर आ जाओ।
ਤੇ ਗੱਲ ਹੈ ਜੀ, ਮਸ਼ੀਨ ਦਾ ਤੋਰਾ ਚੈੱਕ ਕਰੋ, ਸਾਹਮਣੇ ਲੋਟੇ ਚੱਲ ਰਹੀ ਆ, ਉਹ ਸਾਹਮਣੇ ਖੜੀ ਆ ਤੇ ਇੱਥੇ ਆਪਣੇ Matharu ਚੱਲ ਰਹੀ ਆ। ਦੂਜੇ ਅੱਧੇ ਹਾਈ 'ਚ ਚੱਲ ਰਹੀ ਹੈ, ਅੱਧੇ ਜਾਂ ਥੋੜੇ ਜਿਹੇ ਪੂਰੇ ਹਾਈ 'ਚ ਆ, ਯਾਨੀ ਕਿ ਪੌਣੇ ਕੁ ਹਾਈ 'ਚ ਹੈਗੀ ਆ। ਤੇ ਥੋੜਾ ਇੰਜਨ ਵੀ ਆਪਣਾ ਧੂੰਆਂ ਮਾਰ ਰਿਹਾ।
ਤੇ ਮਸ਼ੀਨ ਦਾ ਪਿੱਛੇ ਕੋਈ ਦਾਣਾ ਨਹੀਂ ਆ ਰਿਹਾ, ਚੈੱਕ ਕਰ ਸਕਦੇ ਜੀ। ਮਸ਼ੀਨ ਦਾ ਤੋਰਾ ਚੈੱਕ ਕਰੋ, ਦਾਣੇ ਚੈੱਕ ਕਰ ਦਿਓ ਬਾਈ। ਇੱਥੇ ਕੱਲ੍ਹ ਇੱਕ ਮਸ਼ੀਨ ਆਈ ਆ ਪ੍ਰੀਤ, ਵਿਚਾਰੇ ਨੂੰ 2500 ਨਜਾਇਜ਼ ਪੈ ਗਿਆ। ਉਹ ਦਾਣੇ ਤੋਂ ਥੋੜ੍ਹੇ ਜਿਹੇ ਆਏ ਆ ਤੇ ਉਹਨੂੰ 2500 ਰੁਪਈਆ ਪੈ ਗਿਆ ਤਿੰਨ ਕੁ ਗੇੜਿਆਂ 'ਚ, ਤੇ ਕਿਉਂਕਿ 5000 ਮੰਗਦੇ ਸੀ ਬੰਦੇ, ਤੇ ਉਹ ਫਿਰ ਉਹਦਾ ਆਪਾਂ ਨੂੰ ਵੱਢਣਾ ਪੈ ਗਿਆ। ਅਸੀਂ ਕਿਹਾ ਵੀ ਅਸੀਂ ਵੱਢਾਂਗੇ 5 ਵਿੱਘਿਆਂ 'ਚ। ਉਹ ਵਿਚਾਰਾ ਚਲਾ ਗਿਆ, ਕਹਿੰਦਾ ਮੈਂ ਨਹੀਂ ਵੱਢਣਾ, ਤੇਰਾ ਵੱਢਣਾ ਹੀ ਨਹੀਂ, ਤੂੰ ਜਿਹੜਾ 5000 ਦੱਸੀ ਜਾਂਦਾ ਪਿਆ। ਉਹ ਨੁਕਸਾਨ ਹੋਇਆ ਹੋਊਗਾ ਵੱਧ ਤੋਂ 1000 ਦਾ, 5000 ਰੁਪਈਆ ਉਹਨਾਂ ਦੱਸਿਆ ਤੇ 2500 ਦਾ ਫੈਸਲਾ ਹੋਇਆ ਜੀ ਉਹਨਾਂ ਦਾ। ਤੇ ਮੈਂ ਉਹਨਾਂ ਨੂੰ ਕਿਹਾ ਮੈਂ ਪੂਰੇ 'ਚ ਵੱਢੂੰਗਾ, ਮੈਂ ਜੇ ਮੇਰੇ ਕੋਲ ਵਢਾਉਣੇ ਆ ਤੇ ਨਹੀਂ ਤਾਂ ਨਹੀਂ। ਫਿਰ ਆਪਾਂ ਜੀ ਪੂਰੇ ਵੱਢੇ ਜੀ 6 ਵਿੱਘਿਆਂ 'ਚ। ਤੇ ਹੁਣ ਤੁਹਾਨੂੰ ਮਾਲ ਦਿਖਾਉਂਦੇ ਮਸ਼ੀਨ ਦਾ, ਵਢਾਈ ਦਾ ਅੱਜ ਦਾ ਵੀ ਕਿਵੇਂ ਸਫਾਈ ਕਿੰਨੀ ਕੁ ਆ ਰਹੀ ਆਪਣੀ Matharu ਦੀ। ਕਰੋ ਜੀ ਚੈੱਕ, ਸਫਾਈ ਦੇਖੋ।
हैं?
ਇਹ ਗੇੜਾ ਜੀ ਮਾਲ ਜਿਹੜਾ ਨਿਕਲਿਆ ਪਹਿਲੇ ਗੇੜੇ ਵਾਲਾ ਮਾਲ ਹੈ ਵੀ, ਯਾਨੀ ਕਿ ਪਹਿਲੇ ਗੇੜੇ ਤੁਹਾਨੂੰ ਪਤਾ ਥੋੜ੍ਹਾ ਹਰਾ ਹੁੰਦਾ, ਫਿਰ ਵੀ ਮੱਖੀ ਵਗੈਰਾ ਨਹੀਂ ਸ਼ੋ ਕਰ ਰਹੀ ਇੰਨੀ।
नहीं, नहीं, नहीं है, कहाँ है पानी उसमें?
नरेश।
हाँ।
पीछे देखा कुछ?
राम राम जी।
पीछे देखा?
राम राम, राम राम, हाँ।
पीछे देखा? घूम, हाँ?
बढ़िया, बढ़िया काट।
पीछे तुमने देखा ना?
हाँ, देखा ना।
ते कितना बिको ये?
क्या?
कितना बिको?
क्या?
ਕਿੰਨੇ ਵਿਕੇ ਆ?
चार।
ਚਾਰ ਜ਼ਿਆਦਾ ਨੇ ਯਾਰ, ਪੰਜ ਚਾਰਾਂ ਚ ਨੇ।
ये है 5 बीघा करीब है।
ਆਹੋ।
चार में कटे।
4.5 ਚ ਕਟਾਣਾ। हाँ।
क्या बोलेंगे खेत वाले से ना।
ਆਹੋ, बोला ये तो पाँच में तो ना काम किया कर।
अरे ये सब ऐसे ही चलता है यार।
ऊपर वाले खेल है।
हैं?
ये सब ऊपर वाले खेल है।
ये तो ज्यादा नहीं है, कमी है, 5 बीघा तो पूरा नहीं है।
नहीं, पूरा ही है। देखो जी सामने।
अरे आज कटवा रहे देखो।
आज ही कटवा रहा है, मौसम खराब हो रहा है, बरसात का पता नहीं चलता कब हो जाएगी। ठीक है नरेश? और आज निकलवा रहा है।
भाई दादा, माल देख लियो, जैसी बढ़िया साफ माल।
हाँ, पीछे देखो, ਵਿੱਚ माल देखो।
जे ताके फायदो दिखो कटवाओ दादो। आहो। देखो, मैं तो एक बात जाणू छूं। ये गहूं देख लो।
किधर है?
एकदम गहूं से एकदम, जब ये में नमी भी थी ना, तो एक भी फांदी ना हुई रे सुबह।
फांदी क्या होती है? फांदी क्या होता है?
ये खुड्डा है ना, खुड्डा।
हाँ, हाँ, हाँ।
ये खुड्डा हमारी तरफ क्या है, खाने के गेहूं है ना, तो ज्यादा खुड्डा आता है ना, तो फिर वो नहीं कटवाते ये।
ठीक है। ਤੂੰ ਕਹਿਣਾ, ਕੀ ਕਹਿਣਾ ਹੈ?
ਮੈਂ ਇਹੋ ਹੀ ਆਂਹਦਾ ਮੈਂ ਵੀ ਇੱਥੇ ਤਾਂ ਮੋਦੀ ਨਹੀਂ ਨਖਰੇ ਕਰਦਾ ਜਿੱਥੇ ਇੱਧਰ ਕਰਦੇ।
ਤੂੰ ਕੀ ਕਹਿਣਾ ਚਾਹੁੰਦਾ?
ਮੈਂ ਤਾਂ 600 ਰੁਪਈਆ ਹੈ। ਇਹ ਨਾ ਬੰਦਾ ਦਿਹਾੜੀ ਲੱਗ ਜਾਵੇ, ਠੀਕ ਹੈ ਨਾ।
ਕਿੰਦੀ? ਤੇ ਦਿਹਾੜੀ ਲੱਗੇ ਹੋਰਾਂ ਪਏ ਕਰਦੇ ਪਏ।
ਯਾਰ, ਟਾਂਕੀ ਕੱਢ ਰਹੀ ਜੀ ਇਹ खूंट को।
ਬਾਕੀ ਦੇਖੋ ਜੀ, ਤੋਰਾ ਤੂਰਾ ਪਿੱਛੇ ਸਭ ਕੁਝ ਠੀਕ ਚੱਲ ਰਿਹਾ ਜੀ। ਬੰਦਿਆਂ ਨੇ ਮਸ਼ੀਨ ਪਾਸ ਕਰਤੀ ਆਪਣੀ Matharu। ਤੇ ਅਜੀ ਸ਼ੁਰੂਆਤ ਹੈ ਜੀ, ਇਹ 5 ਵਿੱਘੇ ਚਾਰਾਂ 'ਚ ਵਢਾ ਰਹੇ ਆ, 700 ਰੇਟ ਆ। ਤੇ ਜੇ ਫਿਕਸ ਵੱਢਣੇ ਆ, 500 'ਚ ਵੱਢਣੇ ਪੈਣਗੇ। ਤਾਂ ਬਾਕੀ ਤੁਸੀਂ ਅੰਦਾਜ਼ਾ ਲਾ ਲਿਆ ਜੀ ਅੱਗੇ।
ये वो तो
ਆ ਚੱਲੀਏ ਸੁੱਖੀ, ਰੋਟੀ ਲੈ ਕੇ ਆਈਏ। ਆ ਜਾ, ਆ ਜਾ। ਓ ਨਰੇਸ਼ ਆਏ, ਓ ਨਰੇਸ਼, ਇਧਰ ਆਣਾ ਮਾੜਾ ਜਿਹਾ। ਆਣਾ ਇਧਰ ਆ। ਧੂੜ ਬਹੁਤ ਆ ਰਹੀ ਆ, ਉਹਨੂੰ ਆਵਾਜ਼ ਮਾਰੀ ਨਰੇਸ਼। ਇਹ ਜੀ ਆਪਣਾ ਛੋਟਾ ਭਰਾ ਹੈ ਜਿਹੜਾ ਮਸ਼ੀਨ ਚਲਾਉਂਦਾ, ਕਿਉਂਕਿ ਆਪਦੇ ਬਿਨਾਂ ਮਸ਼ੀਨ ਨਹੀਂ ਚੱਲਦੀ। ਡਰਾਈਵਰ ਲੱਖ ਤੁਰਿਆ ਫਿਰੇ, ਜਿੰਨਾ ਚਿਰ ਬੰਦਾ ਆਪ ਨਹੀਂ ਬੈਠੂਗਾ, ਓਨਾ ਚਿਰ ਗੱਲ ਬਣਦੀ ਨਹੀਂ। ਕਿਉਂਕਿ ਆਪਣੇ ਦੂਜੇ ਦਸ਼ਮੇਸ਼ ਵੀ ਚੱਲਦੀ ਆ, ਕਿਉਂਕਿ ਉਹ ਆਪਣਾ ਬੰਦਾ ਨਹੀਂ ਚਲਾਉਂਦਾ ਤਾਂ ਮਸ਼ੀਨ ਦਾ ਕੰਮ ਹੀ ਓਨਾ ਕੁ ਕਰਦੀ ਆ ਉਹ। हाँ नरेश, ड्राइवर जितना मर्जी रख लो, जब तक आप गाड़ी के पीछे ना करोगे, गाड़ी काम नहीं चलता, नहीं ना चलता?
नहीं चलता।
मालिक को साथ रहना पड़ता है, और अगर मालिक चलाए तो काम ज्यादा निपटेगा, चाहे धीरे भी चला रहा है।
सही बात है।
सही बात है ना? इसका किधर है?
इसका, इनका इधर है।
किधर है?
ये सामने वाला।
अच्छा, इसका कितना है?
ये तो वो गाड़ी काटेगी।
कौन?
वो प्रेस गाड़ी।
अपने से नहीं काट रहा? क्यों बोले, अपनी गाड़ी साफ नहीं काट रही?
वो गई नहीं, इसकी बात हो गई फिर।
नहीं, अपनी साफ नहीं काटती?
काट दे ना।
तो फिर क्यों नहीं कटवा रहा?
पर वो तो ऐसे ही यार, वो बोल रहे जो फ्री होगी जिस
हाँ, ये तुम्हारे तो इधर राजस्थान में पता ही क्या होता है? उसको ये नहीं होता कि मैंने उससे कटवाना, उससे जो टाइम पे मिल गई बस उससे कटवा रहा है। ऐसी बात है ना? तो आप ऐ करिए, आज एंट्री ना कर दी, बहुत दिन हो गए अपने को, भूल जाएंगे नहीं तो।
नहीं भूलेंगे।
नहीं, मैं नहीं, इधर मेरे पास मेरी इधर करके दे मेरी, मैंने फिर अपना पम्मा, इसको साथ लगा देना।
मैंने कर ली। अरे वो पल्ली निकाले ना पीछे से, पल्ली दाने डलवाई दो।
ਆ ਜਾ, ਆ ਜਾ। ਉਹ ਨਹੀਂ ਕਰਦਾ ਸਾਡਾ ਜੀ, ਥੋੜਾ ਜਿਹਾ ਹਿਸਾਬ ਰਹਿੰਦਾ ਲਿਖਣ ਵਾਲਾ, ਉਹ ਲਿਖਦੇ ਆ। ਤੇ ਅੱਜ ਦਾ ਆਪਣਾ ਇੰਨਾ ਹੀ ਬਲੌਗ ਆ, ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਮੇਰੇ ਵੀਰਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।